ਜਲੰਧਰ ਤੋਂ ਇਹਨਾਂ ਨਾਂ ਦੀ ਬੇਟੀ ਜਿਹੜੀ ਆ, ਲ- ਲੱਤ ਤੋਂ ਉਹਨਾਂ ਦੇ ਵਿੱਚ ਕੋਈ ਪ੍ਰੋਬਲਮ ਵੀ ਆ, ਫਸਟ ਏਡ ਜਿਹੜੀ ਆਪਣੀ ਜਿਹੜੀ THAR ਗੱਡੀ ਲੈ ਕੇ ਆਈ ਆ ਔਰ ਜਿਹੜੇ ਕਿਸਾਨ ਇੱਥੇ ਇੰਜਰਡ ਹੋ ਰਹੇ ਨੇ, ਕਿਸਾਨ ਕੋ ਬਿਮਾਰ ਹੁੰਦੇ ਨੇ, ਉਹਨਾਂ ਦਾ ਇਲਾਜ ਵੀ ਕਰ ਰਹੇ ਆ। ਬਹੁਤ ਵੱਡੀ ਸੇਵਾ ਹੈ। ਤੁਹਾਡੇ ਲੱਤ ਦੇ ਵਿੱਚ ਕੋਈ ਪ੍ਰੋਬਲਮ, ਕੀ ਪ੍ਰੋਬਲਮ?
ਲਿਗਾਮੈਂਟ ਟੀਅਰ ਹੋਇਆ ਸੀ ਮੇਰਾ, ਦੋ ਕੁ ਮਹੀਨੇ ਪਹਿਲਾਂ ਐਕਸੀਡੈਂਟ ਹੋਇਆ ਸੀਗਾ ਤੇ ਉਹ ਬਸ ਉਹ ਉਹੀ ਹੈ।
ਅੱਛਾ ਜੀ। ਤੁਹਾਡਾ ਕਿਵੇਂ ਮਨ ਵਿੱਚ ਭਾਵਨਾ ਕਿਵੇਂ ਹੈ ਵੀ ਮੈਂ ਵੀ ਇਹਨਾਂ ਦੇ ਵਿੱਚ ਸਾਥ?
ਮੈਂ ਘਰ ਬੈਠੀ ਸੀਗੀ ਅ, ਛੁੱਟੀ ਲੈ ਕੇ ਆਪਣੇ ਆਫਿਸ ਤੋਂ, ਔਰ ਮੈਂ ਦੇਖਿਆ ਆਪਣੇ ਜਿੱਦਾਂ ਕਿਸਾਨ ਜੋ ਵੀਰ ਨੇ, ਬਜ਼ੁਰਗ ਨੇ, ਇਹ ਸਾਰੇ ਸ਼ੰਭੂ ਬਾਰਡਰ ਤੇ ਪਹੁੰਚੇ ਹੋਏ ਸੀਗੇ। ਤੇਰਾਂ ਤਰੀਕ ਨੂੰ ਇਹਨਾਂ ਦਾ ਪਹਿਲਾ ਦਿਨ ਸੀ ਅੰਦੋਲਨ ਦਾ, ਔਰ ਅ, ਜਦੋਂ ਮੈਂ ਦੇਖਿਆ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਕਿਸੇ ਅ, ਕਿਸਾਨ ਵੀਰ ਦੇ ਗੋਲੀ ਲੱਗੀ ਸੀਗੀ ਤੇ ਉੱਥੋਂ ਦੀ ਉਹ ਬਹੁਤ ਜ਼ਖਮੀ ਹੋਇਆ ਸੀਗਾ ਤੇ ਉਹਨੂੰ ਫਸਟ ਏਡ ਉਸ ਟਾਈਮ ਉੱਥੇ ਨਹੀਂ ਮਿਲ ਪਾਈ, ਜਿਹਦੇ ਕਰਕੇ ਉਹਨੂੰ ਫਟਾਫਟ ਐਂਬੂਲੈਂਸ 'ਚ ਲੈ ਕੇ ਜਾਇਆ ਗਿਆ ਔਰ ਉਦੋਂ ਤੱਕ ਜਾਂਦਿਆਂ ਦੇ ਥੋੜ੍ਹੀ ਕੰਡੀਸ਼ਨ ਵਰਸ ਹੋ ਜਾਂਦੀ ਹੈ। ਮਨ ਸੀਗਾ ਜਦੋਂ ਇਹਨਾਂ ਨੂੰ ਸਾਰਿਆਂ ਨੂੰ ਦੇਖਿਆ, ਮੇਰਾ ਮਨ ਦੁਖਿਆ ਤੇ ਮੈਂ ਇੱਥੇ ਇਹਨਾਂ ਦੀ ਸੇਵਾ ਲਈ ਪਹੁੰਚ ਗਈ। ਸ਼ੁਰੂ ਤੋਂ ਮੇਰੇ ਮਨ 'ਚ ਇੱਦਾਂ ਹੁੰਦਾ ਹੈ ਕਿ ਮੈਂ ਐਜ਼ ਅ ਹਿਊਮੈਨਿਟੀ ਸਰਵ ਕਰਾਂ ਸਾਰਿਆਂ ਨੂੰ ਹੀ, ਠੀਕ ਹੈ, ਚਾਹੇ ਉਹ ਕੋਈ ਅ, ਹਿੰਦੂ ਹੈ, ਚਾਹੇ ਕੋਈ ਸਿੱਖ ਹੈ, ਚਾਹੇ ਅ, ਪੁਲਿਸ ਹੈ ਜਾਂ ਕੋਈ ਵੀ ਮੁਸਲਮਾਨ, ਕੁਛ ਵੀ ਹੈ।
ਕਿੰਨੇ ਕੁ ਪੇ- ਤੁਹਾਡੇ ਕੋਲ ਕਿਸਾਨ ਆਉਂਦੇ ਨੇ ਇੰਜਰਡ, ਕਿੰਨੇ ਕੁ ਨੂੰ ਪੱ- ਪੱਟੀ ਦੇ ਚੁੱਕੇ, ਕਿੰਨੇ ਕੁ ਨੂੰ ਜਿਹੜੇ ਪੇਸ਼ੈਂਟ ਨੂੰ ਦਵਾਈ ਦੇ ਚੁੱਕੇ ਹੁਣ ਤੱਕ?
ਆਂਸੂ ਗੈਸ ਦੇ ਗੋਲਿਆਂ ਦੇ ਨਾਲ ਅੱਖਾਂ 'ਚ ਬਹੁਤ ਇਰੀਟੇਸ਼ਨ ਹੋ ਰਹੀ ਸੀ, ਕਿਸੇ ਦਾ ਪੱਟ ਫਟਿਆ ਹੋਇਆ ਸੀ, ਕਿਸੇ ਦਾ ਮੂੰਹ ਫਟਿਆ ਸੀ, ਬਹੁਤ ਹੀ ਗੰਦੇ ਤਰੀਕੇ ਨਾਲ ਇੰਜਰਡ ਹੋ ਕੇ ਆਉਂਦੇ ਸੀ, ਜਿਨ੍ਹਾਂ ਨੂੰ ਮੈਂ ਡਰੈਸਿੰਗ ਕਰਦੀ ਸੀ।
ਇੱਥੋਂ ਜੇ ਮੰਨ ਲਓ ਕਿ ਨਹੀਂ ਮੰਗ ਮੰਨੀ ਜਾਂਦੀ ਤੇ ਇੱਥੋਂ ਕੂਚ ਹੁੰਦਾ ਦਿੱਲੀ ਵੱਲ ਨੂੰ, ਨਾਲ ਜਾਓਗੇ ਕਿ ਇੱਥੋਂ ਵਾਪਸੀ ਹੈ?
ਅਮ ਬਿਲਕੁਲ, ਜਿੱਦਾਂ ਜਿੱਦਾਂ ਕਿਸਾਨ ਵੀਰ ਅ, ਅੱਗੇ ਜਾਣਗੇ ਔਰ ਬਾਬਾ ਜੀ ਦਾ ਹੁਕਮ ਹੋਊਗਾ, ਆਪਾਂ ਜ਼ਰੂਰ ਇਹਨਾਂ ਦੇ ਨਾਲ ਪਹੁੰਚਾਂਗੇ।
ਤੇ ਜਿੱਥੇ ਕਿਸਾਨ ਭਾਰੀ ਗਿਣਤੀ ਵਿੱਚ ਆਏ, ਉੱਥੇ ਹੀ ਇੱਕ ਜਲੰਧਰ ਤੋਂ ਇਹਨਾਂ ਨਾਂ ਦੀ ਬੇਟੀ ਜਿਹੜੀ ਆ, ਲ- ਲੱਤ ਤੋਂ ਉਹਨਾਂ ਦੇ ਵਿੱਚ ਕੋਈ ਪ੍ਰੋਬਲਮ ਵੀ ਆ, ਫਸਟ ਏਡ ਜਿਹੜੀ ਆਪਣੀ ਜਿਹੜੀ THAR ਗੱਡੀ ਲੈ ਕੇ ਆਈ ਆ ਔਰ ਜਿਹੜੇ ਕਿਸਾਨ ਇੱਥੇ ਇੰਜਰਡ ਹੋ ਰਹੇ ਨੇ, ਕਿਸਾਨ ਕੋ ਬਿਮਾਰ ਹੁੰਦੇ ਨੇ, ਉਹਨਾਂ ਦਾ ਇਲਾਜ ਵੀ ਕਰ ਰਹੇ ਆ। ਬਹੁਤ ਵੱਡੀ ਸੇਵਾ ਹੈ ਕਿਉਂਕਿ ਅ, ਸਿੰਘਾਂ ਦੇ ਵਿੱਚ, ਕੌਮ ਦੇ ਵਿੱਚ ਇੱਕ ਖਾਸੀਅਤ ਹੈ ਕਿ ਸਿੰਘ ਚਾਹੇ ਔਰਤ ਹੋਵੇ, ਚਾਹੇ ਸਿੰਘਣੀ ਹੋਵੇ, ਚਾਹੇ ਉਹ ਸਿੰਘ ਹੋਵੇ, ਹਮੇਸ਼ਾ ਜੰਗ ਦੇ ਮੈਦਾਨ ਵਿੱਚ ਡਟੇ ਰਹਿੰਦੇ ਨੇ। ਸੋ ਇਹ ਵੀ ਬੇਟੀ ਅੱਜ ਸਿੰਘਣੀ ਬਣ ਕੇ ਇਸ ਅ, ਜਿਹੜਾ ਕਿਸਾਨਾਂ ਦਾ ਅੰਦੋਲਨ ਹੈ ਪਾਰਟ ਟੂ, ਉਹਦੇ ਵਿੱਚ ਅ, ਲੋਕਾਂ ਦੇ ਲਈ ਇੱਕ ਸੇਵਾ ਦਾ ਅ, ਕਰਨ ਦੀ ਭਾਵਨਾ ਨਾਲ ਆਏ ਨੇ। ਆਪਾਂ ਗੱਲਬਾਤ ਕਰਦੇ ਹਾਂ। ਬੇਟੇ, ਕੀ ਨਾਂ ਹੈ ਤੁਹਾਡਾ?
ਹਿਨਾ ਨਾਮ ਹੈ ਮੇਰਾ।
ਅ, ਕਿੱਥੋਂ ਆਏ ਹੋ ਤੁਸੀਂ?
ਮੈਂ ਜਲੰਧਰ ਤੋਂ ਆਈ।
ਤੇ ਵੈਸੇ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਐਜ਼ ਅ ਡਾਈਟੀਸ਼ੀਅਨ ਜਲੰਧਰ 'ਚ ਹੀ ਜੌਬ ਕਰਦੀ ਸੀਗੀ।
ਕੋਈ ਸੁਣਿਆ ਤੁਹਾਡੀ ਲੱਤ ਦੇ ਵਿੱਚ ਕੋਈ ਪ੍ਰੋਬਲਮ, ਕੀ ਪ੍ਰੋਬਲਮ?
ਲਿਗਾਮੈਂਟ ਟੀਅਰ ਹੋਇਆ ਸੀ ਮੇਰਾ, ਦੋ ਕੁ ਮਹੀਨੇ ਪਹਿਲਾਂ ਐਕਸੀਡੈਂਟ ਹੋਇਆ ਸੀਗਾ ਤੇ ਉਹ ਬਸ ਉਹ ਉਹੀ ਹੈ।
ਅੱਛਾ ਜੀ। ਤੇ ਇਹ ਜਿਵੇਂ ਤੁਸੀਂ ਅੱਜ ਇੱਥੇ ਬੈਠੇ ਹੋ, ਅ, ਸ਼- ਜਲੰਧਰ ਤੋਂ ਚੱਲ ਕੇ ਸਿੰਘ- ਸੰਭੂ ਬਾਰਡਰ ਤੇ ਬੈਠੇ ਹੋ, ਕਿਵੇਂ ਮਨ ਵਿੱਚ ਆਇਆ ਕਿ ਮੈਂ ਵੀ ਜਿਵੇਂ ਅ, ਸਾਡੇ ਕਿਸਾਨ ਭਰਾ ਜਿਹੜੇ ਆ ਆਪਣੀਆਂ ਮੰਗਾਂ ਨੂੰ ਲੈ ਕੇ ਅੰਦੋਲਨ ਕਰ ਰਹੇ ਨੇ, ਬੈਠੇ ਨੇ, ਤਿੰਨ ਦੇ ਚਾਰ ਦਿਨ ਹੋ ਗਏ ਨੇ, ਤੁਹਾਡਾ ਕਿਵੇਂ ਮਨ ਵਿੱਚ ਭਾਵਨਾ ਕਿਵੇਂ ਹੈ ਵੀ ਮੈਂ ਵੀ ਇਹਨਾਂ ਦੇ ਵਿੱਚ ਸਾਥ?
ਮੈਂ ਘਰ ਬੈਠੀ ਸੀਗੀ ਅ, ਛੁੱਟੀ ਲੈ ਕੇ ਆਪਣੇ ਆਫਿਸ ਤੋਂ, ਔਰ ਮੈਂ ਦੇਖਿਆ ਆਪਣੇ ਜਿੱਦਾਂ ਕਿਸਾਨ ਜੋ ਵੀਰ ਨੇ, ਬਜ਼ੁਰਗ ਨੇ, ਇਹ ਸਾਰੇ ਸ਼ੰਭੂ ਬਾਰਡਰ ਤੇ ਪਹੁੰਚੇ ਹੋਏ ਸੀਗੇ। ਤੇਰਾਂ ਤਰੀਕ ਨੂੰ ਇਹਨਾਂ ਦਾ ਪਹਿਲਾ ਦਿਨ ਸੀ ਅੰਦੋਲਨ ਦਾ, ਔਰ ਅ, ਜਦੋਂ ਮੈਂ ਦੇਖਿਆ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਕਿਸੇ ਅ, ਕਿਸਾਨ ਵੀਰ ਦੇ ਗੋਲੀ ਲੱਗੀ ਸੀਗੀ ਤੇ ਉੱਥੋਂ ਦੀ ਉਹ ਬਹੁਤ ਜ਼ਖਮੀ ਹੋਇਆ ਸੀਗਾ ਤੇ ਉਹਨੂੰ ਫਸਟ ਏਡ ਉਸ ਟਾਈਮ ਉੱਥੇ ਨਹੀਂ ਮਿਲ ਪਾਈ, ਜਿਹਦੇ ਕਰਕੇ ਉਹਨੂੰ ਫਟਾਫਟ ਐਂਬੂਲੈਂਸ 'ਚ ਲੈ ਕੇ ਜਾਇਆ ਗਿਆ ਔਰ ਉਦੋਂ ਤੱਕ ਜਾਂਦਿਆਂ ਦੇ ਥੋੜ੍ਹੀ ਕੰਡੀਸ਼ਨ ਵਰਸ ਹੋ ਜਾਂਦੀ ਹੈ ਤੇ ਮੈਂ ਸੋਚਿਆ ਕਿ ਮੇਰੇ ਮਨ 'ਚ ਆਇਆ ਕਿ ਮੈਨੂੰ ਵੀ ਜਾਣਾ ਚਾਹੀਦਾ ਹੈ ਉੱਥੇ, ਔਰ ਇੰਨੇ ਹੀ ਸਬੱਬ ਦੇ ਨਾਲ ਅ, ਇੰਨੇ 'ਚ ਮੈਨੂੰ ਇੱਕ ਸਾਡਾ ਕਲਾਸਮੇਟਸ ਦਾ ਗਰੁੱਪ ਸੀ, ਉਹਦੇ ਵਿੱਚ ਮੈਸੇਜ ਰਿਸੀਵ ਹੋਇਆ ਜੋ ਕਿ ਨਵਦੀਪ ਦਾ ਮੈਸੇਜ ਸੀ, ਜੋ ਮੇਰੇ ਨਾਲ ਆਏ ਨੇ ਆਪਣੀ ਗੱਡੀ 'ਚ, ਤੇ ਉਹਨਾਂ ਦਾ ਮੈਸੇਜ ਰਿਸੀਵ ਹੋਇਆ ਕਿ ਕੋਈ ਜਾਣਾ ਚਾਹੁੰਦਾ ਸੇਵਾ ਲਈ ਉੱਥੇ, ਮੈਂ ਉੱਥੇ ਚੱਲਾ ਆ, ਜੇ ਮੇਰੇ ਨਾਲ ਜਾਣਾ ਹੈ। ਤੇ ਉਹ ਸਬੱਬ ਬਣ ਗਿਆ ਤੇ ਮੈਂ ਇੱਥੇ ਉਹਨਾਂ ਦੇ ਨਾਲ ਫਸਟ ਏਡ ਰੈਡੀ ਕਰਕੇ ਸੌ ਤੋਂ ਡੇਢ ਸੌ ਕਿਸਾਨਾਂ ਲਈ ਫਸਟ ਏਡ ਰੈਡੀ ਕਰਕੇ ਇੱਥੇ ਪਹੁੰਚੀ ਤੇਰਾਂ ਤਰੀਕ ਨੂੰ ਪਹਿਲੇ ਦਿਨ।
ਤੇ ਹੁਣ ਤੱਕ ਜਿਵੇਂ ਤੁਸੀਂ ਇੱਥੇ ਮੈਡੀਸਨ ਦੇ ਰਹੇ ਹੋ, ਕਿੰਨੇ ਕੁ ਪੇ- ਤੁਹਾਡੇ ਕੋਲ ਕਿਸਾਨ ਆਉਂਦੇ ਨੇ ਇੰਜਰਡ, ਕਿੰਨੇ ਕੁ ਨੂੰ ਪੱ- ਪੱਟੀ ਦੇ ਚੁੱਕੇ, ਕਿੰਨੇ ਕੁ ਨੂੰ ਜਿਹੜੇ ਪੇਸ਼ੈਂਟ ਨੂੰ ਦਵਾਈ ਦੇ ਚੁੱਕੇ ਹੁਣ ਤੱਕ?
ਜੋ ਪਹਿਲੇ ਦੋ ਦਿਨ ਸੀ ਉਹ ਤਾਂ ਬਹੁਤ ਹੀ ਕ੍ਰਿਟੀਕਲ ਸਿਚੁਏਸ਼ਨ ਸੀ। ਉਸ ਦਿਨ ਸੌ ਤੋਂ ਡੇਢ ਸੌ, ਦੋ ਦਿਨ ਦੇ ਵਿੱਚ ਦੋ ਸੌ ਤੋਂ ਢਾਈ ਸੌ ਪ- ਜਿਹੜੇ ਕਿਸਾਨ ਸੀਗੇ ਉਹ ਫੱਟੜ ਹੋਏ ਸੀਗੇ। ਉਹਨਾਂ ਨੂੰ ਉਹਨਾਂ ਦੀ ਕੰਡੀਸ਼ਨ ਸੀ ਜਿੱਦਾਂ ਕਈਆਂ ਦੇ ਗੋਲੇਬਾਰੀ ਹੋਈ ਸੀਗੀ, ਛਰਰੇ ਵੱ- ਅ, ਛਰਰੇ ਵੀ ਵੱਜੇ ਸੀਗੇ, ਜੋ ਕਿ ਮੈਂ ਛਰਰੇ ਵੀ ਕੱਢੇ ਸਰਜੀਕਲ ਬਲੇਡ ਦੇ ਨਾਲ। ਔਰ ਉਸ ਤੋਂ ਬਾਅਦ ਅੱਖਾਂ ਆਂਸੂ ਗੈਸ ਦੇ ਗੋਲਿਆਂ ਦੇ ਨਾਲ ਅੱਖਾਂ 'ਚ ਬਹੁਤ ਇਰੀਟੇਸ਼ਨ ਹੋ ਰਹੀ ਸੀ, ਕਿਸੇ ਦਾ ਪੱਟ ਫਟਿਆ ਹੋਇਆ ਸੀ, ਕਿਸੇ ਦਾ ਮੂੰਹ ਫਟਿਆ ਸੀ, ਬਹੁਤ ਹੀ ਗੰਦੇ ਤਰੀਕੇ ਨਾਲ ਇੰਜਰਡ ਹੋ ਕੇ ਆਉਂਦੇ ਸੀ, ਜਿਨ੍ਹਾਂ ਨੂੰ ਮੈਂ ਡਰੈਸਿੰਗ ਕਰਦੀ ਸੀ। ਉਸ ਤੋਂ ਬਾਅਦ ਦੋ ਦਿਨ ਇੱਦਾਂ ਦੀ ਸਿਚੁਏਸ਼ਨ ਰਹੀ। ਉਸ ਤੋਂ ਬਾਅਦ ਅੱਜ ਪੰਜਵਾਂ ਦਿਨ ਸੀਗਾ ਇੱਥੇ। ਬਾਕੀ ਦੇ ਤਿੰਨ ਦਿਨ ਜੋ ਜ਼ਿਆਦਾ ਕੰਡੀਸ਼ਨ ਜਿੰਨਾ ਇਹ ਪਹਿਲਾਂ ਸੱਟਾਂ ਲੱਗੀਆਂ ਸੀ, ਜਾਂ ਤਾਂ ਉਹ ਪੱਟੀਆਂ ਕਰਾਉਣ ਆਉਂਦੇ ਸੀ, ਜਾਂ ਜਿੱਦਾਂ ਥੋੜ੍ਹੀ ਵਿੱਚ ਵਿੱਚ ਅ, ਗੋਲੇਬਾਰੀ ਹੁੰਦੀ ਹੈ, ਉਹਦੇ ਵਿੱਚ ਜਿਹੜੀ ਅ, ਕਿਸਾਨ ਫੱਟੜ ਹੁੰਦੇ ਨੇ ਉਹ ਇੱਕ ਦੋ ਆ ਜਾਂਦੇ ਨੇ ਰੋਜ਼, ਉਹਨਾਂ ਦੇ ਡਰੈਸਿੰਗ ਹੁੰਦੀ ਹੈ। ਬਾਕੀ ਜਿੱਦਾਂ ਸਰਦੀ ਜ਼ੁਕਾਮ, ਇੱਥੇ ਠੰਡ ਬਹੁਤ ਜ਼ਿਆਦਾ ਹੈ ਔਰ ਵਿੱਚ ਪਹਿਲੇ ਦਿਨ ਇਹਨਾਂ ਨੇ ਕਈਆਂ ਨੂੰ ਅ, ਜਿੱਦਾਂ ਪਾਣੀ ਦੀ ਬੁਛਾਰਾਂ ਵੀ ਕੀਤੀ ਸੀ, ਉਹਦੇ ਕਰਕੇ ਕਈ ਬਜ਼ੁਰਗ ਵੀ ਫੀਵਰ ਵਗੈਰਾ ਹੋ ਗਿਆ ਸੀ ਉਹਨਾਂ ਨੂੰ, ਕੋਲਡ ਹੋ ਗਿਆ ਸੀ, ਉਹਨਾਂ ਨੂੰ ਪ- ਆਪਾਂ ਇੱਥੇ ਦਵਾਈ ਦੇ ਰਹੇ ਹਾਂ।
ਇਹ ਕਿਵੇਂ ਤੁਹਾਡੇ ਮਨ ਵਿੱਚ ਆਇਆ? ਕਿਉਂਕਿ ਸ- ਸ- ਕਹਿੰਦੇ ਸਿੱਖ ਕੌਮ ਬੜੀ ਬਹਾਦਰ ਚੜ੍ਹਦੀ ਕੌਮ ਹੈ, ਜਦੋਂ ਵੀ ਮੈਦਾਨ ਵਿੱਚ ਕੁ- ਕੁੱਦਦੀ ਹੈ ਤੇ ਜਿੱਤ ਪ੍ਰਾਪਤ ਕਰਕੇ ਆਉਂਦੀ ਹੈ। ਤੁਹਾਡੇ ਮਨ 'ਚ ਕਿਵੇਂ ਵੀ ਸਿ- ਕਿਸਾਨ ਸਿੰਘ ਅ, ਜਾ ਰਹੇ ਨੇ ਆਪਣੀ ਮੰਗਾਂ ਲੈ ਕੇ, ਇੱਕ ਲੇਡੀ ਵੈਸੇ ਘਰੇਲੂ ਤਾਂ ਹੁੰਦਾ ਵੀ ਮੈਂ ਕੰਮ ਘਰ ਦਾ ਕੰਮ ਕਰਾਂ, ਤੁਹਾਡੇ ਮਨ 'ਚ ਕਿਵੇਂ ਆਇਆ ਵੀ ਮੈਂ ਵੀ ਇਹਨਾਂ ਦੇ ਸੰਘਰਸ਼ ਵਿੱਚ ਹਿੱਸਾ ਬਣਾ?
ਜਿੱਦਾਂ ਮੈਂ ਨਰਸਿੰਗ ਬੈਕਗਰਾਉਂਡ ਤੋਂ ਹਾਂ ਔਰ ਸ਼ੁਰੂ ਤੋਂ ਮੇਰੇ ਮਨ 'ਚ ਇੱਦਾਂ ਹੁੰਦਾ ਹੈ ਕਿ ਮੈਂ ਐਜ਼ ਅ ਹਿਊਮੈਨਿਟੀ ਸਰਵ ਕਰਾਂ ਸਾਰਿਆਂ ਨੂੰ ਹੀ, ਠੀਕ ਹੈ, ਚਾਹੇ ਉਹ ਕੋਈ ਅ, ਹਿੰਦੂ ਹੈ, ਚਾਹੇ ਕੋਈ ਸਿੱਖ ਹੈ, ਚਾਹੇ ਅ, ਪੁਲਿਸ ਹੈ ਜਾਂ ਕੋਈ ਵੀ ਮੁਸਲਮਾਨ, ਕੁਛ ਵੀ ਹੈ, ਮੇਰੇ ਲਈ ਉਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਮੇਰੇ ਮਨ 'ਚ ਹਮੇਸ਼ਾ ਸੀਗਾ ਕਿ ਮੈਂ ਅ, ਆਪਣੇ ਜਿਹੜੇ ਕੋਈ ਵੀ ਮੇਰੇ ਨਾਲ ਦੇ ਨੇ, ਹਿਊਮੈਨਿਟੀ ਐਜ਼ ਅ ਹਿਊਮੈਨਿਟੀ ਉਹਨਾਂ ਨੂੰ ਸਰਵ ਕਰਾਂ। ਅਤੇ ਮੇਰਾ ਮਨ ਸੀਗਾ, ਜਦੋਂ ਇਹਨਾਂ ਨੂੰ ਸਾਰਿਆਂ ਨੂੰ ਦੇਖਿਆ ਮੇਰਾ ਮਨ ਦੁਖਿਆ ਅਤੇ ਮੈਂ ਇੱਥੇ ਇਹਨਾਂ ਦੀ ਸੇਵਾ ਲਈ ਪਹੁੰਚ ਗਈ।
ਜਿਵੇਂ ਇਹ ਅੰਦੋਲਨ ਪਹਿਲਾਂ ਵੀ ਚੱਲਿਆ, ਤੁਸੀਂ ਕਿਹਾ ਪਹਿਲਾਂ ਵੀ ਗਏ ਸੀ ਸ਼ੰਭੂ ਬਾਰਡਰ ਦੇ ਉੱਤੇ, ਫਸਟ ਟਾਈਮ ਹੀ ਤੁਸੀਂ ਇੱਥੇ ਆਏ ਹੋ?
ਅ, ਨਹੀਂ, ਪਿਛਲੀ ਵਾਰ ਮਨ ਤਾਂ ਬਹੁਤ ਸੀਗਾ ਪਰ ਉਦੋਂ ਸਬੱਬ ਨਹੀਂ ਬਣਿਆ ਤੇ ਐਤਕੀ ਜੇ ਬਣਿਆ ਤੇ ਮੈਂ ਜ਼ਰੂਰ ਪਹੁੰਚੀ।
ਤੇ ਜੋ ਹਾਲਾਤ ਨੇ ਤੁਸੀਂ ਦੇਖ ਰਹੇ ਹੋ, ਕਿਉਂਕਿ ਹਰਿਆਣੇ ਦੀ ਸਰਕਾਰ ਬਿਲਕੁਲ ਬੈਰੀਕੇਡਰ ਲਗਾ ਕੇ ਖੜੀ ਹੈ ਤੇ ਇਧਰੋਂ ਜਿਹੜੀ ਆ ਪੰਜਾਬ ਸਰ ਪੰਜਾਬ ਦੀ ਹੱਦ 'ਤੇ ਤੁਸੀਂ ਬੈਠੇ ਹੋ, ਗੋਲਾਬਾਰੀ ਹੋ ਰਹੀ ਆ, ਅਥਰੂ ਗੈਸ ਛੱਡੇ ਜਾ ਰਹੇ ਨੇ, ਅ, ਬਹੁਤ ਲਾਠੀਚਾਰਜ ਵੀ ਹੋ ਰਿਹਾ, ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹੋ। ਕੀ ਲੱਗਦਾ ਵੀ ਜਿਹੜਾ ਪੰਜਾਬ ਦੀ ਧਰਤੀ ਤੇ ਜਿਹੜੇ ਨੇ ਹਰਿਆਣੇ ਦੀ ਸਰਕਾਰ ਜਿਹੜੀ ਆ ਇਹ ਵਾਰਦਾਤ ਕਰ ਰਹੀ ਹੈ ਜਾਂ ਇਸ਼ਾਰਾ ਕਰ ਰਹੀ ਆ, ਗੋਲੀ ਸੁੱਟ ਰਹੀ ਆ, ਕਿੰਨਾ ਕੁ ਜਾਇਜ਼ ਹੈ ਤੇ ਕਿੰਨੀ ਕੁ ਕੇ- ਕੇਂਦਰ ਸਰਕਾਰ ਨੂੰ ਇਹਨੂੰ ਸੋਚ ਲੈਣਾ ਚਾਹੀਦਾ ਹੈ?
ਦੇਖੋ, ਮੈਂ ਤਾਂ ਇਹੀ ਕਹਿੰਦੀ ਹਾਂ ਕਿਉਂਕਿ ਜਦੋਂ ਮੈਂ ਘਰੋਂ ਤੁਰੀ ਸੀ ਉਦੋਂ ਮੈਨੂੰ ਕੁਛ ਨਹੀਂ ਪਤਾ ਸੀ ਇੱਥੇ ਇਹ ਕਾਹਦਾ ਅੰਦੋਲਨ ਹੋ ਰਿਹਾ। ਇੱਥੇ ਪਹੁੰਚ ਕੇ ਪਤਾ ਲੱਗਾ ਜਿੱਦਾਂ ਐਮ ਐਸ ਪੀ ਦੇ ਲਈ ਅੰਦੋਲਨ ਹੋ ਰਿਹਾ। ਮੈਨੂੰ ਇਹਦੇ ਬਾਰੇ ਜ਼ਿਆਦਾ ਨੌਲੇਜ ਤਾਂ ਨਹੀਂ ਹੈ ਕਿਉਂਕਿ ਮੈਂ ਐਜ਼ ਅ ਨਰਸ ਇਹਨਾਂ ਦੀ ਇੱਥੇ ਹੈਲਪ ਲਈ ਆਈ ਸੀ, ਇਹਨਾਂ ਨੂੰ ਸਪੋਰਟ ਕਰਨ ਆਈ ਸੀਗੀ।
ਤੇ ਜਦੋਂ ਮੈਨੂੰ ਇੱਥੇ ਆ ਕੇ ਪਤਾ ਲੱਗਾ ਕਿ ਇਹ ਜੋ ਅ, ਸਰਕਾਰ ਕਰ ਰਹੀ, ਜਿੱਦਾਂ ਉੱਥੇ ਪੁਲਿਸ ਖੜੀ ਹੋ ਕੇ ਇੱਥੇ ਇਹਨਾਂ ਦੇ ਗੋਲੇਬਾਰੀ ਕਰ ਰਹੀ ਹੈ, ਹਨਾ, ਉਹ ਦੇਖ ਕੇ ਦੁੱਖ ਲੱਗਦਾ ਆ। ਤੇ ਮੈਂ ਇਹੀ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਬੈਠ ਕੇ ਸੋਲਿਊਸ਼ਨ ਕੀਤਾ ਜਾਵੇ ਇਹਨਾਂ ਗੱਲਾਂ ਦਾ। ਅ, ਬੈਠ ਕੇ ਸੋਲਿਊਸ਼ਨ ਹੋ ਸਕਦਾ ਪਿਆਰ ਨਾਲ, ਪਰ ਇੱਦਾਂ ਨਾ ਕੀਤਾ ਜਾਵੇ, ਕਿਉਂਕਿ ਇਹਦੇ ਵਿੱਚ ਹਰ ਇੱਕ ਅ, ਜਿੱਦਾਂ ਬਜ਼ੁਰਗ ਹੈ ਜਾਂ ਫਿਰ ਨੌਜਵਾਨ ਪੀੜ੍ਹੀ, ਉਹ ਜ਼ਿਆਦਾ ਫੱਟੜ ਹੁੰਦੀ ਹੈ ਤੇ ਬਿਮਾਰ ਹੁੰਦੀ ਹੈ।
ਅ, ਕੀ ਇੱਕ ਸੁਨੇਹਾ ਬੀਇੰਗ ਲੇਡੀ ਬਾਕੀ ਮਹਿਲਾਵਾਂ, ਕਿਉਂਕਿ ਅ, ਸ਼ੰਭੂ ਬਾਰਡਰ ਦੇ ਉੱਤੇ ਤਾਂ ਲੇਡੀਜ਼ ਨੇ ਬਹੁਤ, ਮਹਿਲਾਵਾਂ ਨੇ, ਬੀਬੀਆਂ ਨੇ ਬਹੁਤ ਸੰਘਰਸ਼ ਦੇ ਵਿੱਚ ਹਿੱਸਾ ਲਿਆ, ਤੇਰਾਂ ਮਹੀਨੇ ਤੇਰਾਂ ਦਿਨ ਸੰਘਰਸ਼ ਚੱਲਿਆ, ਇੱਥੇ ਚਾਰ ਦਿਨ ਹੋ ਗਏ ਨੇ। ਕੀ ਇੱਕ ਸੁਨੇਹਾ ਦੇਣਾ ਚਾਹੁੰਦੇ ਹੋ ਬਾਕੀ ਹੋਰ ਤੁਹਾਡੇ ਵਰਗੀ ਯੰਗ ਲੇਡੀਜ਼ ਜਾਂ ਬੱਚੀ ਬੇਟੀਆਂ ਜਿਹੜੀਆਂ ਨੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਇਹ ਸਾਡੇ ਸਾਰਿਆਂ ਦੀ ਲੜਾਈ ਹੈਗੀ ਹੈ। ਤੁਸੀਂ ਜਿੰਨੇ ਵੀ ਜਾਣੇ ਇੱਥੇ ਪਹੁੰਚ ਸਕਦੇ ਹੋ, ਪਹੁੰਚੋ, ਤਾਂ ਕਿ ਆਪਾਂ ਆਪਣੇ ਕਿਸਾਨ ਵੀਰਾਂ ਨੂੰ ਸਪੋਰਟ ਕਰੀਏ, ਉਹਨਾਂ ਨੂੰ ਪਿਆਰ ਦਈਏ ਤੇ ਉਹਨਾਂ ਦੀ ਸੇਵਾ 'ਚ ਇੱਥੇ ਹਾਜ਼ਰ ਹੋਈਏ।
ਅ, ਇੱਥੋਂ ਜੇ ਮੰਨ ਲਓ ਕਿ ਨਹੀਂ ਮੰਗ ਮੰਨੀ ਜਾਂਦੀ ਤੇ ਇੱਥੋਂ ਕੂਚ ਹੁੰਦਾ ਦਿੱਲੀ ਵੱਲ ਨੂੰ, ਨਾਲ ਜਾਓਗੇ ਕਿ ਇੱਥੋਂ ਵਾਪਸੀ ਹੈ?
ਅ, ਬਿਲਕੁਲ, ਜਿੱਦਾਂ ਜਿੱਦਾਂ ਕਿਸਾਨ ਵੀਰ ਅ, ਅੱਗੇ ਜਾਣਗੇ ਔਰ ਬਾਬਾ ਜੀ ਦਾ ਹੁਕਮ ਹੋਊਗਾ, ਆਪਾਂ ਜ਼ਰੂਰ ਇਹਨਾਂ ਦੇ ਨਾਲ ਪਹੁੰਚਾਂਗੇ।